ਦੋਸਤੋ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਸਿੱਧੂ ਨਾਲ ਬਹੁਤ ਸਾਰੇ ਲੋਕਾਂ ਵੱਲੋਂ ਮਾੜੀ ਕੀਤੀ ਗਈ ਤੇ ਅੱਧ ਤੋਂ ਵੱਧ ਤਾਂ ਉਸਦੇ ਆਪਣੇ ਹੀ ਉਹਨਾਂ ਦੇ ਵਿੱਚ ਸ਼ਾਮਿਲ ਸੀ ਤੇ ਵਿੱਚ ਕਈ ਇੰਡਸਟਰੀ ਦੇ ਸਿੰਗਰ ਵੀ ਸੀ ਤੇ ਜਿਨ੍ਹਾਂ ਚੋਂ ਜੇਕਰ ਗੱਲ ਕਰੀ ਜਾਵੇ ਤਾਂ Amrit ਮਾਨ ਵੀ ਮੁੱਖ ਹੈ। ਤੇ ਹੁਣ Amrit ਮਾਨ Sidhu ਮੂਸੇਵਾਲਾ ਦੀ ਹਵੇਲੀ ਪਹੁੰਚਿਆ ਸੀ ਤੇ ਜਿਸ ਮੌਕੇ ਮਾਤਾ ਚਰਨ Kaur ਵੀ ਬੇਹੱਦ ਭਾਵੁਕ ਹੋਏ ਨੇ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇੰਡਸਟਰੀ ਦੇ ਬਹੁਤ ਸਾਰੇ ਸਿੰਗਰਾਂ ਦਾ ਜੋ ਨਾਮ ਆ, ਉਹ Sidhu ਮੂਸੇਵਾਲਾ ਦੇ ਸਿਰੋਂ ਹੀ ਬਣਿਆ ਸੀ ਤੇ ਬਹੁਤ ਸਾਰੇ ਸਿੰਗਰ ਐਦਾਂ ਦੇ ਵੀ ਨੇ ਜਿਨ੍ਹਾਂ ਨੇ ਸਿੱਧੂ ਸਿਰੋਂ ਨੇਮ ਫੇਮ ਖੱਟ ਕੇ ਬਾਅਦ ਦੇ ਵਿੱਚ ਸਿੱਧੂ ਦੀ ਹੀ ਬਦਨਾਮੀ ਸ਼ੁਰੂ ਕਰ ਦਿੱਤੀ। ਤੇ ਹੁਣ ਪੂਰੇ 2-2.5 ਸਾਲਾਂ ਤੋਂ ਬਾਅਦ Amrit ਮਾਨ Sidhu ਮੂਸੇਵਾਲਾ ਦੀ ਹਵੇਲੀ ਪਹੁੰਚਿਆ ਸੀ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ, ਸਿੱਧੂ ਦੇ ਜਾਣ ਬਾਅਦ ਜੇ ਕੋਈ ਅਸਲ ਦੇ ਵਿੱਚ ਸਿੱਧੂ ਪਰਿਵਾਰ ਦੇ ਨਾਲ ਖੜਿਆ ਹੈ ਤਾਂ ਉਹ ਸੀ ਸਿੱਧੂ ਦੇ ਚਾਹਣ ਵਾਲੇ ਅਤੇ ਗੁਲਾਬ ਸਿੱਧੂ, ਕਿਉਂਕਿ ਗੁਲਾਬ ਸਿੱਧੂ ਹੁਣ ਤੱਕ ਮੂਸੇਵਾਲਾ ਨੂੰ ਟ੍ਰਿਬਿਊਟ ਕਰਦਾ ਆ ਰਿਹਾ ਤੇ ਇੰਡਸਟਰੀ ਦੇ ਹੋਰ ਨਾਮੀ ਸਿੰਗਰ ਜਿਨ੍ਹਾਂ ਦਾ ਨਾਮ ਸਿੱਧੂ ਸਿਰੋਂ ਬਣਿਆ ਤੇ ਉਹਨਾਂ ਨੇ ਆਪਣੇ ਕਈ ਸ਼ੋਜ਼ ਦੇ ਵਿੱਚ ਸਿੱਧੂ ਨੂੰ ਟ੍ਰਿਬਿਊਟ ਕਰਦੇ ਵੀ ਨਜ਼ਰ ਨਹੀਂ ਆਏ ਤੇ ਇੰਟਰਵਿਊ ਦੇ ਵਿੱਚ ਵੀ ਸਿੱਧੂ ਦੀ ਗੱਲ ਕਰਨ ਤੋਂ ਝਿਜਕਦੇ ਨੇ, ਪਰ ਗੁਲਾਬ ਸਿੱਧੂ ਆਲਵੇਜ ਹੀ ਹਿੱਕ ਠੋਕ ਕੇ ਸਿੱਧੂ ਨੂੰ ਟ੍ਰਿਬਿਊਟ ਕਰਦਾ ਹੈ। ਤੇ ਹੁਣ Amrit ਮਾਨ ਦੇ ਹਵੇਲੀ ਪਹੁੰਚਣ ਤੇ ਕਿਤੇ ਨਾ ਕਿਤੇ ਸਿੱਧੂ ਦੇ ਮਾਪਿਓ ਉਸ ਤੋਂ ਨਾਰਾਜ਼ ਜ਼ਰੂਰ ਦਿਖਾਈ ਦਿੱਤੇ ਨੇ। ਸੋ ਜੇਕਰ ਤੁਸੀਂ ਵੀ ਸਿੱਧੂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।